ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Punjab Life Sk ਤੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਆਪਾਂ ਗੱਲ ਕਰਾਂਗੇ ਬਹੁਤ ਹੀ ਮਸ਼ਹੂਰ ਬਲੌਗਰ deepsardarni ਬਾਰੇ, ਜਿਨ੍ਹਾਂ ਦੇ 1.5 ਲੱਖ ਸਬਸਕ੍ਰਾਈਬਰ ਹੈਗੇ ਨੇ ਤੇ ਉਹਨਾਂ ਨੇ ਹੁਣ ਇੱਕ ਉਹਨਾਂ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਉਹ ਵੀਡੀਓ ਦੇਖ ਕੇ ਉਹਨਾਂ ਦੇ husband ਦੇ ਹੋਸ਼ ਉੱਡ ਗਏ। ਉਸ ਵੀਡੀਓ ਦੇ ਵਿੱਚ ਉਹ ਦੁਬਾਰਾ ਤੋਂ ਦੁਲਹਨ ਜਿਹੜਾ ਲਿਬਾਸ ਹੁੰਦਾ ਉਹਦੇ ਵਿੱਚ ਨਜ਼ਰ ਆ ਰਹੇ ਨੇ। deepsardarni ਦੀ ਲਾਈਫ ਦੇ ਵਿੱਚ ਬਹੁਤ ਦੁੱਖ ਆਏ, ਤੁਸੀਂ ਦੇਖਿਆ ਹੋਣੀਆਂ ਉਹਦੀਆਂ ਪਿਛਲੀਆਂ ਵੀਡੀਓਜ਼ ਨੇ ਜਿਹੜੀਆਂ, ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਉਹਨਾਂ ਦੇ ਬ੍ਰਦਰ ਦੀ ਵੀ ਡੈਥ ਹੋ ਗਈ ਸੀ। ਉਹਨਾਂ ਦੇ husband ਨੇ ਜਿਹੜੇ ਉਹ ਬਾਹਰ ਰਹਿੰਦੇ ਨੇ ਤੇ ਵਿੱਚ ਦੀ ਇਹਨਾਂ ਦਾ ਇਹ ਵੀ ਰੌਲਾ ਪਿਆ ਸੀਗਾ ਵੀ ਇਹਨਾਂ ਦਾ ਡਿਵੋਰਸ ਹੋਣ ਜਾ ਰਿਹਾ, ਪਰ ਨਹੀਂ, ਉਹ ਸਾਰਾ ਫੇਕ ਸੀਗਾ, ਕੋਈ ਉਹਨਾਂ ਦਾ ਡਿਵੋਰਸ ਨਹੀਂ ਹੋਣ ਜਾ ਰਿਹਾ ਸੀਗਾ। ਤੇ ਉਹਨਾਂ ਨੇ ਜਿੰਨਾ ਵੀ ਉਹਨਾਂ ਦਾ ਟਾਈਮ ਸੀਗਾ ਪਹਿਲਾਂ ਤੇ ਉਹਨਾਂ ਦਾ ਉਹ ਦੁੱਖ ਤਕਲੀਫਾਂ ਦੇ ਵਿੱਚ ਨਿਕਲਿਆ। ਪਰ ਹੁਣ ਉਹਨਾਂ ਨੇ ਆਪਣੀ ਜਿਹੜੀ ਇੱਕ ਦਿਨ ਪਹਿਲਾਂ ਵੀਡੀਓ ਪਈ ਹੈ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੈਂ 1.5 ਸਾਲ ਬਾਅਦ ਬ੍ਰਾਈਡਲ ਲੁੱਕ ਹੈ ਜਿਹੜੀ ਉਹਦੇ ਵਿੱਚ ਹੈ ਨਾ ਰੈਡੀ ਹੋ ਰਹੀ ਹਾਂ, ਕਿ ਉਹਨਾਂ ਨੂੰ ਬਹੁਤ ਜ਼ਿਆਦਾ ਚਾਅ ਸੀ ਵੀ ਹੈ ਨਾ ਉਹਨਾਂ ਨੇ ਦੁਲਹਨ ਦਾ ਲਿਬਾਸ ਪਹਿਨਿਆ ਦੁਬਾਰਾ ਤੋਂ, ਵੀ ਉਹ ਬ੍ਰਾਈਡਲ ਲੁੱਕ ਦੇ ਵਿੱਚ ਆ ਕੇ ਉਹ ਆਪਣੇ ਆਪ ਨੂੰ ਖੁਦ ਨੂੰ ਦੇਖਣਾ ਚਾਹੁੰਦੇ ਸੀ ਵੀ ਕਿੰਨੇ ਸੋਹਣੇ ਲੱਗ ਰਹੇ ਆ। ਵੈਸੇ ਵੀ ਉਹ ਬਹੁਤ ਸੋਹਣੇ ਨੇ ਤੇ ਉਹਨਾਂ ਦੀ ਜਿਹੜੀ ਬ੍ਰਾਈਡਲ ਲੁੱਕ ਹੈ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਤੇ deepsardarni ਨੇ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਜ਼ਿਆਦਾ ਦੁੱਖ ਦੇਖੇ ਨੇਗੇ ਤੇ ਉਹਨਾਂ ਦੇ ਭਰਾ ਦੀ ਡੈਥ ਹੋ ਚੁੱਕੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤਕਰੀਬਨ 1.5 ਤੋਂ ਸਾਲ ਹੋ ਗਿਆ ਉਹਨਾਂ ਦੇ ਭਰਾ ਦੀ ਡੈਥ ਹੋਈ ਨੂੰ। ਤੇ ਆਪਣੇ ਮੰਮਾ ਨੂੰ ਉਹ ਬਾਹਰ ਵੀ ਘੁਮਾਉਣ ਲੈ ਕੇ ਜਾਂਦੇ ਆ ਜਦੋਂ ਆਪਣੇ husband ਕੋਲ ਜਾਂਦੇ ਨੇ। ਉਹਨਾਂ ਦੇ husband foreign country ਦੇ ਵਿੱਚ ਰਹਿੰਦੇ ਨੇ ਤੇ ਉਹ ਕਾਫੀ ਫੇਮਸ ਬਲੌਗਰ ਨੇ। deepsardarni ਨੇ ਆਪਣੀਆਂ ਕਾਫੀ ਵੀਡੀਓਜ਼ ਦੇ ਵਿੱਚ ਦੱਸਿਆ ਵੀ ਪਹਿਲਾਂ ਵਾਲਾ ਜਿਹੜਾ ਉਹਨਾਂ ਦਾ ਸਮਾਂ ਸੀ ਜਾਂ ਪਹਿਲਾਂ ਵਾਲੀ ਉਹਨਾਂ ਦੀ ਲਾਈਫ ਸੀ, ਉਹਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਗਰੀਬੀ ਦੇਖੀ ਤੇ ਹੌਲੀ ਹੌਲੀ ਜਿਵੇਂ ਉਹ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣ ਲੱਗੇ ਤਾਂ ਉਹਨਾਂ ਦੇ ਦਿਨ ਬਦਲ ਗਏ, ਕਿਉਂਕਿ ਉਹ ਡੇਲੀ ਹੈ ਨਾ ਯਾਨੀ ਕਿ ਜਿਵੇਂ ਵੀ ਆਪਣਾ ਡੇਲੀ ਰੂਟੀਨ ਹੈ ਵਲੌਗ ਸ਼ੇਅਰ ਕਰਦੇ ਆ, ਉਹਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਫੇਮਸ ਹੋਏ, ਉਹ ਬਹੁਤ ਜ਼ਿਆਦਾ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਪਹਿਚਾਣ ਮਿਲੀ, ਜਿਸ ਨਾਲ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਟੋਟਲੀ ਚੇਂਜ ਹੋ ਗਈ। ਤੇ ਉਹਨਾਂ ਦੇ husband ਵੀ ਬਹੁਤ ਵਧੀਆ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਸੀਗੇ। 1.5 ਸਾਲ ਬਾਅਦ ਕਿ ਬ੍ਰਾਈਡਲ ਲੁੱਕ ਦੇ ਵਿੱਚ ਉਹ ਤਿਆਰ ਹੋਏ ਨੇ।